ਜੀ।
ਤੁਹਾਡੇ ਪਿਤਾ ਜੀ ਸੀ ਧਰਮਵੀਰ ਧੰਮਾ।
ਜੀ।
ਉਹਨਾਂ ਵੱਲੋਂ ਗਊ ਸੰਚਾਲਕ ਸਨ ਮੇਨ।
ਜੀ, ਜੀ।
ਸਾਰਾ ਕੁਝ ਉਹ ਦੇਖਦੇ ਸਨ।
ਜੀ।
ਕਿਵੇਂ ਦੇਖਦੇ ਹੋ ਉਹਨਾਂ ਦੇ ਜਾਣ ਤੋਂ ਬਾਅਦ ਦੀ ਲਾਈਫ ਤੇ ਪਹਿਲਾਂ ਦੀ ਲਾਈਫ, ਕਿਵੇਂ ਮੈਨੇਜ ਕੀਤਾ ਸਭ ਕੁਝ?
ਬਹੁਤ ਬਹੁਤ ਵੱਡੀ ਜ਼ਿੰਮੇਵਾਰੀ ਸੀਗੀ ਕਿ ਜੋ ਕਿ ਮੇਰੇ ਪਿਤਾ ਜੀ ਨੇ ਇਹ ਜੋ ਪ੍ਰਥਾ ਜਿਹੜੀ ਚਲਾਈ ਸੀਗੀ ਜਿਹੜੀ, ਸੋ ਉਸ ਚੀਜ਼ ਨੂੰ ਕਾਇਮ ਰੱਖਣ ਲਈ ਬਹੁਤ ਮਿਹਨਤ ਕਰਨੀ ਪਈ, ਬਹੁਤ।
ਮਤਲਬ ਕਿ ਸਿਆਸਤ ਵਿੱਚ ਜੋ ਪਹਿਲਾਂ ਦੀ ਸਿਆਸਤ ਹੁੰਦੀ ਸੀ ਤੇ ਹੁਣ ਦੀ ਸਿਆਸਤ 'ਚ ਕਿੰਨਾ ਫਰਕ ਦੇਖਦੇ ਹੋ?
ਇੱਕ ਮੈਂ ਇਹ ਚੀਜ਼ ਦੇਖਦਾ ਕਿ ਪਹਿਲਾਂ ਆਪਸੀ ਭਾਈਚਾਰਕ ਦੇ ਬਹੁਤ ਬਹੁਤ ਪਿਆਰ ਹੁੰਦਾ ਸੀਗਾ ਪਹਿਲਾਂ। ਤੇ ਆਪਾਂ ਦੇਖਦੇ ਸੀਗੇ ਕਿ
ਹਾਲ ਹੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੁਹਾਨੂੰ ਲਾਂਬੜੇ 'ਚ ਜੁਆਇਨ ਕਰਾ ਕੇ ਗਏ ਨੇ।
ਜੀ, ਜੀ।
ਕਿਵੇਂ ਇਹ ਗੱਲਬਾਤ ਬਣੀ ਤੇ ਕਿਵੇਂ ਉਹਨਾਂ ਦਾ ਆਉਣਾ ਹੋਇਆ ਤੇ ਕਿਹੜੇ ਅਹੁਦੇ ਤੇ ਤੁਹਾਨੂੰ ਲਗਾਇਆ?
ਜਿਹੜੀਆਂ ਸਕੀਮਾਂ ਚਾਲੂ ਜਿਹੜੀਆਂ ਹੋਈਆਂ, ਉਹ ਤਾਂ ਬਾਦਲ ਸਾਹਿਬ ਨੇ ਚਾਲੂ ਕੀਤੀਆਂ ਸੀ ਨਾ। ਉਹ ਸਟਾਰਟਿੰਗ ਤੋਂ ਜੋ ਜੋ ਉਹਨਾਂ ਨੇ ਐਸਸੀ ਸਕਾਲਰਸ਼ਿਪ ਕੀਤੀ, ਉਹਨਾਂ ਨੇ ਆਪਣੇ ਉਹਨਾਂ ਨੇ ਫੰਡ ਉਹਨਾਂ ਨੇ ਦੇਣੇ ਉਹਨਾਂ ਨੇ ਚਾਲੂ ਕੀਤੇ, ਆਟਾ ਦਾਲ ਦੀ ਸਕੀਮ ਚਾਲੂ ਕੀਤੀ, ਸ਼ਗਨ ਦੀ ਸਕੀਮ ਚਾਲੂ ਕੀਤੀ।
ਸਰਕਾਰਾਂ ਨੂੰ ਭੰਡ ਬਹੁਤ ਰਹੇ ਨੇ।
ਹਾਂਜੀ।
ਰੂਲਿੰਗ ਪਾਰਟੀਆਂ ਬੜੀਆਂ ਭੰਡ ਰਹੀਆਂ ਨੇ ਜਦੋਂ ਸਰਕਾਰ ਸੀ ਉਹਨਾਂ ਦੀ ਕਿ ਨਸ਼ਾ ਅਕਾਲੀ ਲੈ ਕੇ ਆਏ ਨੇ ਜਾਂ ਇੱਦਾਂ।
ਕਿ ਇਹ ਪੋਲੀਟੀਕਲ ਸਟੰਟ ਇਹ ਵਾਲੇ ਬੰਦੇ ਕਰਦੇ ਪਏ ਆ, ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਪਏ, ਪਰ ਜਿਹੜੇ ਬੰਦੇ ਜਿਨ੍ਹਾਂ ਨੇ ਅਕਾਲੀਆਂ ਦੇ ਕੰਮ ਦੇਖੇ ਆ ਜਾਂ ਜਿਹੜੇ ਬੰਦੇ ਅਕਾਲੀ ਦਲ ਦੇ ਨਾਲ ਜੁੜੇ ਆ, ਉਹ ਬੰਦੇ ਇਹ ਚੀਜ਼ ਸੁਣਦੇ ਵੀ ਨਹੀਂ। ਜਿਹੜੀ ਪੰਜਾਬ ਦੀ ਪਾਰਟੀ ਆ ਅਕਾਲੀ ਦਲ, ਇੱਕੋ ਹੀ ਪਾਰਟੀ ਆ ਜਿਹੜੀ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਆ, ਪੰਜਾਬ ਦੇ ਹਿੱਤ ਦੀ ਗੱਲ ਕਰਦੀ ਆ, ਪੰਜਾਬੀਅਤ ਦੀ ਗੱਲ ਕਰਦੀ ਆ। ਸੋ ਲੋਕੀ ਦੀ, ਠੀਕ ਹੈ, ਉਹਨੂੰ ਇਹਨਾਂ ਨੇ ਰੈਨੋਵੇਟ ਜਿਹਾ ਕਰਕੇ ਮਾੜਾ ਮੋਟਾ ਉੱਥੇ ਰੰਗ ਰੁੰਗ ਕਰਕੇ ਇਹਨਾਂ ਨੇ ਮੁਹੱਲਾ ਕਲੀਨਿਕ ਉਸ ਚੀਜ਼ਾਂ ਨੂੰ ਸ਼ੋਅ ਕਰ ਦੇਣ ਤਾਂ ਅਕਾਲੀ ਦਲ ਦੀ ਆ। ਉਹੀ ਬਾਦਲ ਪਰਿਵਾਰ ਆ ਕਿ ਜਿਨ੍ਹਾਂ ਨੇ ਸਾਰਾ ਕੁਝ ਚਾਲੂ ਕੀਤਾ, ਸਾਰੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ। ਅੱਜ ਤੁਸੀਂ ਦੇਖੋ ਇੱਥੇ ਨੈਸ਼ਨਲ ਹਾਈਵੇ ਕਿੱਡੇ ਕਿੱਡੇ ਬਣੇ ਹੋਏ ਆ, ਬਾਦਲ ਸਾਹਿਬ ਦੀ ਦੇਣ ਹੀ ਸੀਗੀ ਜਿਨ੍ਹਾਂ ਨੇ ਸਾਰੇ ਪਾਸ ਕੀਤੇ। ਜੋ ਲੋਕਾਂ ਨੇ ਇਸ ਟਾਈਮ ਧਾਰਨਾ ਬਣਾ ਲਈ ਆ ਕਿ ਅਸੀਂ ਅਕਾਲੀ ਦਲ ਨੂੰ ਹੀ ਅਸੀਂ ਵੋਟ ਅਸੀਂ ਪਾਉਣੀ ਆ, ਕਿ ਜਿਹੜੀ ਸਾਡੀ ਆਪਣੀ ਪਾਰਟੀ ਆ, ਸਾਡੇ ਪੰਜਾਬ ਦੀ ਪਾਰਟੀ ਆ। ਕੱਲ੍ਹ ਨੂੰ ਇਹਨਾਂ ਨੂੰ ਮਿਲਣਾ ਹੈ, ਦਿੱਲੀ ਦੁੱਲੀ ਥੋੜ੍ਹੀ ਜਾਣਗੇ ਇਹਨਾਂ ਨੂੰ ਲੱਭਣ। ਇਹ ਤਾਂ ਪਤਾ ਨਾ ਕਿ ਪੰਜਾਬ ਦੀ ਪਾਰਟੀ ਆਪਾਂ ਨੂੰ ਇੱਥੇ ਇਹਨਾਂ ਨੇ ਮਿਲਣਾ ਇਹਨਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime News 24 ਤੇ ਮੈਂ ਹਾਂ ਚਰਨਜੀਤ ਜੱਸਲ। ਅੱਜ ਸਾਡੇ ਨਾਲ ਅਭਿਸ਼ੇਕ ਬਖਸ਼ੀ ਜੀ ਮੌਜੂਦ ਨੇ, ਜਿਹੜੇ ਕਿ ਹਾਲ ਹੀ ਵਿੱਚ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਜੁਆਇਨ ਕੀਤੀ ਹੈ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਖਸ਼ੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰਾਈਮ ਨਿਊਜ਼ ਤੇ।
ਧੰਨਵਾਦ ਜੀ ਚਰਨਜੀਤ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ Prime News 24 ਦੇਖਦੇ ਜਿੰਨੇ ਵੀ ਸਰੋਤੇ ਦੇਖ ਰਹੇ ਆ, ਸਾਰਿਆਂ ਨੂੰ ਤਹਿ ਦਿਲੋਂ ਨਮਸਕਾਰ ਜੀ ਮੇਰੇ।
ਹੋਰ ਬਖਸ਼ੀ ਸਾਹਿਬ, ਘਰ ਪਰਿਵਾਰ ਸਭ ਠੀਕ ਹੈ?
ਬਸ ਠੀਕ ਠਾਕ, ਕਿਰਪਾ ਮਹਾਰਾਜ ਦੀ।
ਕਿਵੇਂ ਚੱਲ ਰਹੀ ਲਾਈਫ?
ਬਹੁਤ ਵਧੀਆ, ਬਹੁਤ ਵਧੀਆ ਨਜ਼ਾਰੇ ਆ, ਚੜ੍ਹਦੀ ਕਲਾ।
ਚੜ੍ਹਦੀ ਕਲਾ, ਚਲੋ ਚੜ੍ਹਦੀ ਕਲਾ ਚਾਹੀਦੀ ਹੈ।
ਹਾਂਜੀ, ਬਿਲਕੁਲ
ਸੋ ਬਿਲਕੁਲ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਅਸੀਂ ਗੱਲ ਕਰ ਰਹੇ ਹਾਂ ਅਭਿਸ਼ੇਕ ਬਖਸ਼ੀ ਹੋਰਾਂ ਨਾਲ, ਜੋ ਕਿ ਗਊਸ਼ਾਲਾ ਦੇ ਪ੍ਰਧਾਨ ਨੇ ਲਾਂਬੜਾ ਤੋਂ, ਤੇ ਗੱਲਬਾਤ ਕਰਾਂਗੇ। ਬਖਸ਼ੀ ਸਾਹਿਬ, ਦੇਖਿਆ ਜਾਵੇ ਤਾਂ ਜੇਕਰ ਲਾਈਫ ਦੀ ਗੱਲ ਕੀਤੀ ਜਾਵੇ ਤੁਹਾਡੀ, ਪਰਿਵਾਰ ਦੀ ਗੱਲ ਕੀਤੀ ਜਾਵੇ, ਪਰਿਵਾਰ 'ਚ ਕਿੰਨੇ ਮੈਂਬਰ ਨੇ, ਕੀ ਕਰਦੇ ਨੇ?
ਜੀ। ਪਰਿਵਾਰ ਇਹ ਪਹਿਲਾਂ ਤਾਂ ਜੀ ਸਾਰਾ ਪਰਿਵਾਰ ਹੀ ਹੈ ਜੀ, ਜਿਹੜੇ ਮੇਰੇ ਭਰਾ ਮੇਰੇ ਨਾਲ ਰਹਿੰਦੇ ਆ, ਉਹ ਸਾਰਾ ਸਾਡਾ ਪਰਿਵਾਰ ਹੀ ਆ।
ਜੀ।
ਮੈਂ ਤਾਂ ਜਿੰਨੇ ਮੇਰੇ ਯਾਰ ਦੋਸਤ, ਮੇਰੇ ਮਿੱਤਰ ਸੱਜਣ, ਕਈ ਸਾਡੀਆਂ ਬਜ਼ੁਰਗ ਮਾਤਾਵਾਂ ਭੈਣਾਂ, ਉਹ ਸਾਰਾ ਮੈਂ ਪਰਿਵਾਰ ਸਮਝ ਕੇ ਸਾਰਾ ਚੱਲਦਾ।
ਹੂੰ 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 ਜੀ, ਠੀਕ ਹੈ,
ਸੋ ਮੇਰਾ ਪਰਿਵਾਰ ਬਹੁਤ ਵੱਡਾ ਮਹਾਰਾਜ ਦੀ ਕਿਰਪਾ ਨਾਲ, ਤੇ ਬਹੁਤ ਮੈਂ ਇੱਦਾਂ ਹੀ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਿਵਾਰ ਸਾਡਾ ਖੁਸ਼ੀਆਂ ਖੁਸ਼ੀਆਂ ਇੱਦਾਂ ਹੀ ਲੈਂਦਾ ਰਹੇ ਤੇ ਅਸੀਂ ਸਾਰੇ ਮਿਲ ਜੁਲ ਕੇ ਇਕਜੁੱਟ ਹੋ ਕੇ ਰਹੀਏ ਸਾਰੇ।
ਬਹੁਤ ਸੋਹਣੀ ਗੱਲ ਹੈ।
ਜੀ
ਦੂਜੀ ਗੱਲ ਕੀਤੀ ਜਾਵੇ ਤਾਂ ਅਗਰ ਤੁਹਾਡੇ ਸਫ਼ਰ ਦੀ ਗੱਲ ਕੀਤੀ ਜਾਵੇ, ਤੁਹਾਡੇ ਪਿਤਾ ਜੀ ਸੀ ਧਰਮਵੀਰ ਧੰਮਾ, ਉਹਨਾਂ ਵੱਲੋਂ ਗਊ ਸੰਚਾਲਕ ਸਨ ਮੇਨ, ਉਹ ਸਾਰਾ ਕੁਝ ਉਹ ਦੇਖਦੇ ਸਨ।
ਜੀ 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 ਜੀ।
ਕਿਵੇਂ ਦੇਖਦੇ ਹੋ ਉਹਨਾਂ ਦੇ ਜਾਣ ਤੋਂ ਬਾਅਦ ਦੀ ਲਾਈਫ ਤੇ ਪਹਿਲਾਂ ਦੀ ਲਾਈਫ, ਕਿਵੇਂ ਮੈਨੇਜ ਕੀਤਾ ਸਭ ਕੁਝ?
ਬਹੁਤ ਇਹ ਜੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੀਗੀ ਕਿ ਜੋ ਕਿ ਮੇਰੇ ਪਿਤਾ ਜੀ ਨੇ ਇਹ ਜੋ ਪ੍ਰਥਾ ਜਿਹੜੀ ਚਲਾਈ ਸੀਗੀ ਜਿਹੜੀ, ਸੋ ਉਸ ਚੀਜ਼ ਨੂੰ ਕਾਇਮ ਰੱਖਣ ਲਈ ਬਹੁਤ ਮਿਹਨਤ ਕਰਨੀ ਪਈ, ਬਹੁਤ ਅੜਚਣਾਂ ਆਈਆਂ, ਬਹੁਤ ਲੋਕਾਂ ਨੇ ਰੁਕਾਵਟਾਂ ਪਾਉਣ ਦੀ ਕੋਸ਼ਿਸ਼ ਕੀਤੀ।
ਜੀ। ਹੂੰ
ਪਰ ਮੈਂ ਇਹ ਚੀਜ਼ ਸੋਚਦਾ ਕਿ ਗਊ ਮਾਤਾ ਦੀ ਕਿਰਪਾ ਜਾਂ ਉੱਪਰ ਮਹਾਰਾਜ ਦਾ ਆਸ਼ੀਰਵਾਦ ਹੈ ਸਾਡੇ 'ਤੇ ਕਿ ਉਹ ਚੀਜ਼ ਆਪਾਂ ਹੋਰ ਉਹਨੂੰ ਵਧੀਆ ਤਰੀਕੇ ਨਾਲ ਆਪਾਂ ਜਾਂ ਬਾਪੂ ਮੇਰੇ ਦਾ ਆਸ਼ੀਰਵਾਦ ਆਪਾਂ ਕਹਿ ਦਈਏ ਕਿ ਉਹ ਚੀਜ਼ਾਂ ਉਹਨਾਂ ਦਾ ਸਵਰਗਾਂ 'ਚ ਵਾਸ ਉਹਨਾਂ ਦਾ ਹੋਵੇ, ਉਹਨਾਂ ਨੇ ਮੇਰੇ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ, ਜਿਹਦੇ ਕਾਰਨ ਆਪਾਂ ਇਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਆਪਾਂ ਕਰਵਾ ਰਹੇ ਜੀ ਇੱਥੇ।
ਜੀ ਜੀ, ਠੀਕ ਹੈ।
ਜੀ।
ਉਹਨਾਂ ਦੇ ਜਾਣ ਤੋਂ ਬਾਅਦ ਤੁਹਾਡੀ ਲਾਈਫ, ਸਿਆਸਤ ਵਿੱਚ ਆਉਣਾ ਕਿਵੇਂ ਸਬੱਬ ਬਣਿਆ ਸਿਆਸਤ ਵਿੱਚ ਆਉਣ ਦਾ? ਕੀ ਲੱਗਦਾ ਕਿ ਇਹ ਨਹੀਂ ਦੇਖ ਲਿਆ ਕਿ ਪੰਗਾ ਹੀ ਲੈ ਲਿਆ?
ਨਹੀਂ ਨਹੀਂ, ਪੰਗਾ ਕੋਈ ਨਹੀਂ, ਆਪਣੀ ਜਿੱਦਾਂ ਸਾਰੀ ਫੈਮਿਲੀ ਪੋਲੀਟੀਕਲ ਬੇਸਡ ਹੀ ਆ ਜੀ। ਪਹਿਲਾਂ ਪਿਤਾ ਜੀ ਹੁਣੀ ਸਾਰਾ ਕੁਝ ਕਰਦੇ ਹੁੰਦੇ ਸੀਗੇ ਤੇ ਉਦੋਂ ਉਹਨਾਂ ਨੂੰ ਦੇਖ ਦੇਖ ਕੇ ਵੱਡੇ ਹੋਏ ਆ ਤੇ ਪਤਾ ਲੱਗਦਾ ਸੀ ਕਿ ਹਾਂ ਵੀ ਯਾਰ ਕਿ ਕਿੱਦਾਂ ਲੋਕਾਂ ਦੀ ਸੇਵਾ ਕਿੱਦਾਂ ਕਰਨੀ ਆ, ਸਮਾਜ ਦੇ ਵਿੱਚ ਆਪਾਂ ਕਿੱਦਾਂ ਕਿਸੇ ਦੇ ਨਾਲ ਕੋਈ ਧੱਕਾ ਹੋਣ ਡਿਆ ਤੇ ਉਸ ਚੀਜ਼ ਨੂੰ ਆਪਾਂ ਕਿੱਦਾਂ ਹੈਂਡਲ ਆਪਾਂ ਉਸ ਚੀਜ਼ ਨੂੰ ਆਪਾਂ ਕਿੱਦਾਂ ਕਰਨਾ ਆ, ਤੇ ਉਹ ਸਾਰੀ ਚੀਜ਼ਾਂ ਸਾਰੀਆਂ ਚੱਲਦੀਆਂ, ਉਹ ਦੇਖ ਦੇਖ ਕੇ ਅੱਜ ਇਸ ਲੈਵਲ 'ਤੇ ਅੱਜ ਪਹੁੰਚੇ ਆ ਤੇ ਕਰਦੇ ਪਏ ਲੋਕਾਂ ਦੀ ਸੇਵਾ।
ਹੂੰ ਹੂੰ ਹੂੰ। ਸੋ ਬਿਲਕੁਲ ਮੈਂ ਅਗਲੀ ਗੱਲ ਕਰਾਂਗਾ, ਸਿਆਸਤ ਦੀ ਗੱਲ ਕਰਦੇ ਸੀ ਆਪਾਂ, ਮਤਲਬ ਕਿ ਸਿਆਸਤ ਵਿੱਚ ਜੋ ਪਹਿਲਾਂ ਦੀ ਸਿਆਸਤ ਹੁੰਦੀ ਸੀ ਤੇ ਹੁਣ ਦੀ ਸਿਆਸਤ 'ਚ ਕਿੰਨਾ ਫਰਕ ਦੇਖਦੇ ਹੋ?
ਜੀ। ਪਹਿਲਾਂ ਤਾਂ ਜੀ ਇੱਕ ਮੈਂ ਇਹ ਚੀਜ਼ ਦੇਖਦਾ ਕਿ ਪਹਿਲਾਂ ਆਪਸੀ ਭਾਈਚਾਰਕ ਦੇ ਬਹੁਤ ਬਹੁਤ ਪਿਆਰ ਹੁੰਦਾ ਸੀਗਾ ਪਹਿਲਾਂ।
ਜੀ। ਹੂੰ
ਆਪਾਂ ਦੇਖਦੇ ਸੀਗੇ ਕਿ ਭਾਵੇਂ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਪਰ ਕਿਸੇ ਭਰਾ ਦੇ ਉੱਤੇ ਕੋਈ ਭੀੜ ਪੈਂਦੀ ਸੀ ਤਾਂ ਸਾਰੇ ਇਕਜੁੱਟ ਹੋ ਜਾਂਦੇ।
ਬਿਲਕੁਲ ਬਿਲਕੁਲ।
ਹੁਣ ਤਾਂ ਅੱਜ ਕੱਲ੍ਹ ਆਪ ਹੀ ਇੱਕ ਦੂਜੇ ਨੂੰ ਮਰਵਾਈ ਜਾਣ ਡੇ ਸਾਰੇ ਜਣੇ, ਆਪ ਹੀ ਇੱਕ ਦੂਜੇ ਨਾਲ ਸਿੰਗ ਫਸਾਈ ਜਾਣ ਡੇ ਆ ਕਿ ਤੂੰ ਵੀ ਇੱਧਰ ਗਿਆ ਤੇ ਅਸੀਂ ਇੱਦਾਂ ਉੱਦਾਂ, ਉਹ ਤੁਹਾਡੇ ਸਾਹਮਣੇ ਬੜੇ ਲੱਲੇ ਭੱਬੇ ਚੱਲਦੇ ਰਹਿੰਦੇ ਅੱਜ ਕੱਲ੍ਹ, ਠੀਕ ਹੈ ਨਾ।
ਹੂੰ ਬਿਲਕੁਲ ਬਿਲਕੁਲ। ਹੂੰ
ਪਹਿਲਾਂ ਲੋਕਾਂ ਦਾ ਇੱਕ ਸਿਆਸਤ ਵੱਖਰੀ ਚੀਜ਼ ਸੀਗੀ, ਪਰ ਲੋਕਾਂ ਦਾ ਆਪਸੀ ਪਿਆਰ ਇੱਕ ਬਹੁਤ ਬਹੁਤ ਮਾਇਨੇ ਰੱਖਦਾ ਸੀਗਾ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਸੀਂ ਦੇਖੇ ਹੋਣੇ ਆ ਕਿ ਕਈਆਂ ਦੇ ਫਾਦਰ ਅਕਾਲੀ ਦਲ 'ਚ ਆ, ਮੁੰਡੇ ਕਾਂਗਰਸ 'ਚ ਆ, ਜਾਂ ਮੁੰਡੇ ਕਾਂਗਰਸ 'ਚ ਆ ਤੇ ਘਰ ਦੇ ਉਹਨਾਂ ਦੇ ਅੱਛੇ ਝਾੜੂ ਦੇ ਵਿੱਚ ਆ, ਉਹ ਇੱਦਾਂ ਦੀਆਂ 100 ਚੀਜ਼ਾਂ ਚੱਲਦੀਆਂ ਰਹਿੰਦੀਆਂ।
ਮਤਲਬ ਕਿ ਬੜੀ ਉਥਲ ਪੁਥਲ ਚੱਲ ਰਹੀ ਹੈ ਅੱਜ ਕੱਲ੍ਹ। ਪਰ ਤੁਹਾਨੂੰ ਲੱਗਦਾ ਨਹੀਂ ਕਿ ਲੋਕਾਂ ਨਾਲ ਵਿਸ਼ਵਾਸਘਾਤ ਹੀ ਹੈ ਇੱਕ ਹਿਸਾਬ ਦਾ?
ਬਿਲਕੁਲ ਹੋ ਰਿਹਾ, ਲੋਕੀ ਬਹੁਤ ਸਮਝਦਾਰ ਹੋ ਗਏ ਹੋਏ ਆ ਹੁਣ, ਲੋਕਾਂ ਨੂੰ ਇਹ ਚੀਜ਼ਾਂ ਸਮਝ ਆ ਗਈਆਂ। ਜੇ ਆਪਾਂ ਕਹਿੰਦੇ ਆ ਨਾ ਕਿ ਲੀਡਰ ਇਹ ਚੀਜ਼ਾਂ ਕਰਦੇ ਆ, ਤੇ ਲੋਕੀ ਵੀ ਮੈਂ ਸੋਚਦਾ ਕਿ ਪਬਲਿਕ ਬਹੁਤ ਜ਼ਿਆਦਾ ਸਮਝਦਾਰ ਇਸ ਟਾਈਮ ਹੋ ਗਈ ਹੋਈ ਆ। ਪਬਲਿਕ ਨੂੰ ਸਾਰਾ ਕੁਝ ਪਤਾ ਦਿਖਦਾ ਉਹਨਾਂ ਨੂੰ ਸਾਰਾ ਕੁਝ।
ਬਿਲਕੁਲ
ਅੱਜ ਕੱਲ੍ਹ ਦੀ ਜਿਹੜੀ ਯੰਗ ਜਨਰੇਸ਼ਨ ਹੈ, ਪੜ੍ਹੀ ਲਿਖੀ ਆਉਣ ਡਈ ਜਨਰੇਸ਼ਨ ਹੈ, ਸਾਰੇ ਜਣੇ ਵਧੀਆ ਪੜ੍ਹੇ ਲਿਖੇ ਆ, ਤੇ ਖਾਸ ਤੌਰ 'ਤੇ ਉਹਨਾਂ ਨੂੰ ਕੋਈ ਚੀਜ਼ ਦੱਸਣ ਦੀ ਲੋੜ ਨਹੀਂ ਪੈਂਦੀ, ਆਟੋਮੈਟਿਕ ਉਹਨਾਂ ਨੂੰ ਸਾਰਾ ਕੁਝ ਪਤਾ ਲੱਗ ਹੀ ਜਾਂਦਾ ਸਾਰਾ ਕੁਝ।
ਬਿਲਕੁਲ ਬਿਲਕੁਲ। ਚਲੋ ਮੈਂ ਅਗਲੇ ਸਵਾਲ ਦੀ ਗੱਲ ਕਰਦਾ।
ਜੀ
ਹਾਲ ਹੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੁਹਾਨੂੰ ਲਾਂਬੜੇ 'ਚ ਜੁਆਇਨ ਕਰਾ ਕੇ ਗਏ ਨੇ।
ਜੀ ਜੀ।
ਕਿਵੇਂ ਇਹ ਗੱਲਬਾਤ ਬਣੀ ਤੇ ਕਿਵੇਂ ਉਹਨਾਂ ਦਾ ਆਉਣਾ ਹੋਇਆ ਤੇ ਕਿਹੜੇ ਅਹੁਦੇ ਤੇ ਤੁਹਾਨੂੰ ਲਗਾਇਆ ਗਿਆ ਇਸ ਵੇਲੇ?
ਇਹ ਜੀ ਬਸ ਕਿ ਕਹਿ ਦਈਏ ਕਿ ਇੱਕ ਬਹੁਤ ਵਧੀਆ ਇੱਕ ਸਬੱਬ ਜਿਹਾ ਇੱਕ ਬਣ ਗਿਆ। ਕੁਛ ਮੇਰੇ ਸੱਜਣ ਮਿੱਤਰ ਸੀਗੇ ਜਿਨ੍ਹਾਂ ਨੇ ਇਹ ਮੀਟਿੰਗ ਵਗੈਰਾ ਰਖਾਈ, ਮੈਨੂੰ ਕਿਹਾ ਕਿ ਆਪਾਂ ਤੁਹਾਨੂੰ ਇੱਧਰ ਅਕਾਲੀ ਦਲ 'ਚ ਮਿਲਵਾਉਂਦੇ ਹਾਂ, ਅਤੇ ਮਿਲੇ ਬਾਦਲ ਸਾਹਿਬ ਨੂੰ। ਸੋ ਜਦੋਂ ਮੈਂ ਬਾਦਲ ਸਾਹਿਬ ਨੂੰ ਮਿਲਿਆ ਤਾਂ ਉਦੋਂ ਇੱਕ ਵਧੀਆ ਇੱਕ ਪੋਜ਼ੀਟਿਵਿਟੀ ਇੱਕ ਆਈ ਕਿ ਯਾਰ ਬੰਦੇ ਵਧੀਆ ਬੰਦੇ ਆ ਅਤੇ ਸਟੈਂਡ ਲੈਣ ਵਾਲੇ ਬੰਦੇ ਆ, ਮਤਲਬ ਜਿਹੜੇ ਬੰਦੇ ਪੰਜਾਬ ਦੇ ਬਾਰੇ ਜਿਹੜੇ ਸੋਚ ਰਹੇ ਆ।
ਸਟੱਡੀ ਕੀਤਾ ਉਹਨਾਂ ਦੇ ਕੈਡਰ ਨੂੰ?
ਬਿਲਕੁਲ ਬਿਲਕੁਲ, ਸਾਰਾ ਕੁਛ ਸਟੱਡੀ ਕੀਤਾ ਤੁਸੀਂ। ਫਿਰ ਮੈਂ ਇਹ ਚੀਜ਼ ਦੇਖੀ ਕਿ ਜਦੋਂ ਪਿਛਲੇ ਟਾਈਮ ਦੇ ਵਿੱਚ ਇਹਨਾਂ ਦੀ ਜਦੋਂ ਸਰਕਾਰ ਜਦੋਂ ਸੀਗੀ, ਉਸ ਟਾਈਮ ਇਹਨਾਂ ਨੇ ਕੀ ਕੀ ਗਤੀਵਿਧੀਆਂ ਕੀਤੀਆਂ ਪੰਜਾਬ ਲਈ, ਪੰਜਾਬ ਨੂੰ ਕਿਸ ਲੈਵਲ 'ਤੇ ਪਹੁੰਚਾਇਆ ਅਤੇ ਅੱਜ ਸਾਡਾ ਪੰਜਾਬ ਕਿੱਥੇ ਪਹੁੰਚਿਆ ਹੋਇਆ।
ਜੀ। ਹੂੰ
ਆਪਣੀ ਦੇਖਦੇ ਯੰਗ ਜਨਰੇਸ਼ਨ ਸਾਰੀ ਨਸ਼ੇ ਦੇ ਵਿੱਚ, ਨਸ਼ੇ ਦੀ ਲਹਿਰ ਵੱਲ ਗਈ ਹੋਈ ਆ, ਠੀਕ ਆ।
ਜੀ। ਹੂੰ
ਰੈਗੂਲਰ ਇੱਥੇ ਆਪਣੇ ਕ੍ਰਾਈਮ ਇੱਥੇ ਹੋਣ ਡੇ ਆ।
ਹੂੰ
ਅਕਾਲੀ ਦਲ ਦੇ ਟਾਈਮ ਦੇ ਵਿੱਚ ਇੱਦਾਂ ਦਾ ਕੁਛ ਵੀ ਨਹੀਂ ਸੀਗਾ, ਸਗੋਂ ਸਾਰੇ ਜਣੇ ਆਪਸੀ ਪਿਆਰ ਨਾਲ ਰਹਿੰਦੇ ਸੀਗੇ, ਲੋਕੀ ਆਪਣੇ ਧਾਰਮਿਕ ਸਥਾਨਾਂ 'ਤੇ ਜਾਂਦੇ ਸੀ, ਤੀਰਥ ਯਾਤਰਾ ਕਰਦੇ ਸੀਗੇ।
ਹੂੰ
ਆਪਾਂ ਦੇਖਦੇ ਹਾਂ ਕਿ
ਪਰ ਦੇਖਿਆ ਇਹ ਬਖਸ਼ੀ, ਦੇਖਿਆ ਜਾਵੇ ਤਾਂ ਪੰਜਾਬ 'ਚ ਸਰਕਾਰ ਰਹੀ ਹੈ ਸਾਂਝੀ ਭਾਜਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ, ਤੇ ਉਹਨਾਂ ਵਿੱਚ ਕਾਫੀ ਕੰਮ ਕੀਤੇ ਗਏ ਨੇ, ਭਾਵੇਂ ਪੈਨਸ਼ਨ ਦੀ ਗੱਲ ਹੋਵੇ, ਸਾਈਕਲ ਵੰਡਣ ਦੀ ਗੱਲ ਹੋਵੇ, ਹੋਰ ਵੀ ਕਈ ਸਕੀਮਾਂ ਨੇ।
ਹਾਂਜੀ ਹਾਂ ਹਾਂਜੀ ਜੀ ਜੀ।
ਪਰ ਕੀ ਲੱਗਦਾ ਕਿਤੇ ਨਾ ਕਿਤੇ ਸਕੀਮਾਂ ਇਸ ਵੇਲੇ ਚੱਲ ਰਹੀਆਂ ਨੇ ਜਾਂ ਨਹੀਂ ਮੌਜੂਦਾ ਸਥਿਤੀ ਵਿੱਚ?
ਬਿਲਕੁਲ, ਜਿਹੜੀਆਂ ਸਕੀਮਾਂ ਚਾਲੂ ਜਿਹੜੀਆਂ ਹੋਈਆਂ ਉਹ ਤਾਂ ਬਾਦਲ ਸਾਹਿਬ ਨੇ ਚਾਲੂ ਕੀਤੀਆਂ ਸੀ ਨਾ। ਉਹ ਸਟਾਰਟਿੰਗ ਤੋਂ ਜੋ ਜੋ ਉਹਨਾਂ ਨੇ ਐਸਸੀ ਸਕਾਲਰਸ਼ਿਪ ਕੀਤੀ, ਉਹਨਾਂ ਨੇ ਆਪਣੇ ਉਹਨਾਂ ਨੇ ਫੰਡ ਉਹਨਾਂ ਨੇ ਦੇਣੇ ਉਹਨਾਂ ਨੇ ਚਾਲੂ ਕੀਤੇ, ਆਟਾ ਦਾਲ ਦੀ ਸਕੀਮ ਚਾਲੂ ਕੀਤੀ, ਸ਼ਗਨ ਦੀ ਸਕੀਮ ਚਾਲੂ ਕੀਤੀ, ਉਹ ਸਾਰਾ ਕੁਝ ਉਹ ਪਿੱਛੋਂ ਉਹਨਾਂ ਨੇ ਯੂਨਿਟ, ਬਿਜਲੀ ਦੇ ਯੂਨਿਟ ਉਦੋਂ ਮਾਫ, ਉਦੋਂ ਉਹਨਾਂ ਨੇ ਸਾਰੀਆਂ ਚੀਜ਼ਾਂ ਉੱਥੋਂ ਹੀ ਚੱਲਦੀਆਂ ਆਉਂਦੀਆਂ ਨੇ ਸਾਰੀਆਂ।
ਹੂੰ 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 ਬਿਲਕੁਲ ਜੀ।
ਅਤੇ ਹੁਣ ਦੇ ਟਾਈਮ ਦੇ ਵਿੱਚ ਆਪਾਂ ਦੇਖਦੇ ਵੀ ਸਾਰਾ ਕੁਝ ਇਹਨਾਂ ਨੇ ਆਪਣਾ ਬਿਜ਼ਨਸ ਹੀ ਇਹਨਾਂ ਨੇ ਬਣਾ ਲਿਆ ਲੋਕਾਂ ਨੇ, ਲੋਕਾਂ ਨੂੰ ਠੱਗੀਆਂ ਠੋਰੀਆਂ ਮਾਰੀ ਜਾਣ ਡੇ ਆ, ਠੀਕ ਹੈ ਨਾ। ਉਸ ਟਾਈਮ ਇਹ ਚੀਜ਼ਾਂ ਹੈ ਨਹੀਂ ਸੀਗੀਆਂ।
ਪਰ ਸਰਕਾਰਾਂ ਨੂੰ ਭੰਡ ਬਹੁਤ ਰਹੇ ਨੇ, ਰੂਲਿੰਗ ਪਾਰਟੀਆਂ ਬੜੀਆਂ ਭੰਡ ਰਹੀਆਂ ਨੇ ਜਦੋਂ ਸਰਕਾਰ ਸੀ ਉਹਨਾਂ ਦੀ, ਕਿ ਨਸ਼ਾ ਅਕਾਲੀ ਲੈ ਕੇ ਆਏ ਨੇ ਜਾਂ ਇਦਾਂ ਕੁਛ।
ਹਾਂਜੀ, ਨਹੀਂ ਨਹੀਂ, ਨਸ਼ਾ ਤਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਕਈ ਵੀਡੀਓ ਦੇਖਦੇ, ਤੁਸੀਂ ਚਲੋ ਐਕਟਿਵ ਰਹਿੰਦੇ ਮੀਡੀਆ ਦੇ ਵਿੱਚ, ਮੀਡੀਆ ਤੋਂ ਕੋਈ ਚੀਜ਼ ਰੁਕਦੀ ਨਹੀਂ।
ਹੂੰ ਬਿਲਕੁਲ।
ਕਿੰਨੀਆਂ ਆਪਾਂ ਵੀਡੀਓ ਦੇਖਦੇ ਹਾਂ, ਕਦੀ ਇਹਨਾਂ ਦਾ ਕੋਈ MLA ਇਹਨਾਂ ਦਾ ਕੋਈ ਨਸ਼ਾ ਨੁਸ਼ਾ ਵੰਡਦਾ ਆ ਜਾਂਦਾ ਸਾਹਮਣੇ, ਕਦੀ ਇਹ ਮੁਲਾਜ਼ਮ ਆਪਣੇ ਭੇਜਦੇ ਆ ਕਿ ਹਾਂ ਵੀ ਜਾਓ ਉੱਥੇ ਜਾ ਕੇ ਦੇ ਆਓ। ਕਦੀ ਅਕਾਲੀਆਂ ਦੇ ਟਾਈਮ 'ਚ ਇਹ ਚੀਜ਼ ਥੋੜ੍ਹੀ ਹੁੰਦੀ ਸੀ, ਕੋਈ ਗੁੰਡਾ ਰਾਜ ਥੋੜ੍ਹੀ ਚੱਲਦਾ ਸੀਗਾ।
ਹੂੰ ਹੂੰ
ਅੱਜ ਕੱਲ੍ਹ ਦਾ ਸ਼ਹਿਰ 'ਚ ਲਗਾਤਾਰ ਆਪਾਂ ਦੇਖਦੇ ਪਏ ਆ ਕਿ ਕੋਈ ਇੱਕ ਦਿਨ ਇੱਦਾਂ ਦਾ ਮੈਨੂੰ ਦੱਸ ਦਿਓ ਜਿੱਦਣ ਗੋਲੀਆਂ ਨਾ ਚੱਲਦੀਆਂ ਹੋਣ।
ਪਰ ਤੁਹਾਨੂੰ ਲੱਗਦਾ ਹੈ ਕਿ ਅਕਾਲੀ ਦਲ ਨੂੰ ਝੂਠਾ ਬਦਨਾਮ ਕੀਤਾ ਗਿਆ ਸੀ?
ਬਿਲਕੁਲ ਕਰ ਰਹੇ ਬਦਨਾਮ। ਚਲੋ ਬਦਨਾਮ ਇਹਨਾਂ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ ਜੀ।
ਜਿਹੜੇ ਬੰਦੇ ਦੇਖਦੇ ਪਏ ਆ, ਉਹ ਪਬਲਿਕ ਨੂੰ ਸਾਰਾ ਕੁਝ ਸਮਝ ਹੈ ਜੀ। ਪਬਲਿਕ ਨੂੰ ਸਾਰਾ ਕੁਝ ਪਤਾ ਹੈ ਕਿ ਇਹ ਪੋਲੀਟੀਕਲ ਸਟੰਟ ਇਹ ਵਾਲੇ ਬੰਦੇ ਕਰਦੇ ਪਏ ਆ, ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਪਏ, ਪਰ ਜਿਹੜੇ ਬੰਦੇ ਜਿਨ੍ਹਾਂ ਨੇ ਅਕਾਲੀਆਂ ਦੇ ਕੰਮ ਦੇਖੇ ਆ ਜਾਂ ਜਿਹੜੇ ਬੰਦੇ ਅਕਾਲੀ ਦਲ ਦੇ ਨਾਲ ਜੁੜੇ ਆ, ਉਹ ਬੰਦੇ ਇਹ ਚੀਜ਼ ਸੁਣਦੇ ਵੀ ਨਹੀਂ ਇਹ, ਠੀਕ ਹੈ ਨਾ। ਇਹ ਤਾਂ ਕੁਛ ਤੁਹਾਨੂੰ ਪਤਾ ਹਰੇਕ ਪਾਰਟੀਆਂ ਦੇ ਵਿੱਚ ਕੁਛ ਨਾ ਕੁਛ ਇੱਦਾਂ ਦੇ ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ ਕਿ ਉਹ ਇੱਦਾਂ ਦੇ ਕੰਮ ਜਿਹੜੇ ਕਰਦੇ ਆ, ਪਰ ਉਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ ਕਿਸੇ ਚੀਜ਼ ਦਾ।
ਠੀਕ ਹੈ। ਜਲੰਧਰ ਸੀਟ ਹੌਟ ਸੀਟ ਬਣੀ ਹੋਈ ਹੈ, ਪੰਜ ਉਮੀਦਵਾਰ ਮੈਦਾਨ 'ਚ ਨੇ, ਚਾਹੇ ਗੱਲ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਹੋਵੇ, ਚਾਹੇ ਕਾਂਗਰਸ, ਚਾਹੇ ਬੀਐਸਪੀ।
ਜੀ। ਜੀ। ਜੀ, ਜੀ।
ਕੀ ਲੱਗਦਾ ਹੈ, ਕੀ ਸਥਿਤੀ ਬਣੀ ਹੈ, ਕੀ ਲੱਗਦਾ ਹੈ ਕਿ ਲੀਡਰਸ਼ਿਪ ਪੂਰਾ ਸਾਥ ਦੇ ਰਹੀ ਹੈ?
ਬਿਲਕੁਲ ਦੇ ਰਹੀ ਹੈ ਜੀ, ਲੀਡਰਸ਼ਿਪ ਪੂਰੇ ਸਾਥ ਦੇ ਰਹੇ ਆ। ਸਾਡੇ ਵਰਕਰ ਜਿਹੜੇ ਅਕਾਲੀ ਦਲ ਦੇ ਵਰਕਰ ਆ, ਉਹ ਦਿਨ ਰਾਤ ਮਿਹਨਤ ਕਰ ਰਹੇ ਆ, ਠੀਕ ਹੈ ਨਾ, ਉਹ ਦਿਨ ਰਾਤ ਮਿਹਨਤ ਕਰ ਰਹੇ ਆ।
ਜੀ।
ਤੇ ਸਗੋਂ ਮੈਂ ਦੇਖਦਾ ਕਿ ਪਿੰਡਾਂ ਵਾਲੀ ਸਾਈਡ ਤੇ ਤਾਂ ਬਹੁਤ ਜ਼ਿਆਦਾ ਰੁਝਾਨ ਆ, ਜਿਹੜੇ ਕਿ ਪੁਰਾਣੇ ਬੰਦੇ ਆ, ਪੁਰਾਣੇ ਸਾਡੇ ਬਜ਼ੁਰਗ ਕਹਿ ਲਓ, ਸਾਡੀਆਂ ਮਾਤਾਵਾਂ ਭੈਣਾਂ ਕਹਿ ਲਓ, ਜਿਹੜੀਆਂ ਅਕਾਲੀ ਦਲ ਨਾਲ ਜਿਹੜੇ ਜੁੜੇ ਹੋਏ ਆ ਜਾਂ ਜਿਨ੍ਹਾਂ ਨੇ ਆਹ ਕੰਮ ਦੇਖੇ ਆ ਅਕਾਲੀ ਦਲ ਦੇ, ਉਹ ਲੋਕੀ ਕਹਿੰਦੇ ਅਸੀਂ ਦੂਜੇ ਤੀਜੇ ਨੂੰ ਕਿਸੇ ਨੂੰ ਵੜਨ ਨਹੀਂ ਦੇਣਾ। ਤੁਸੀਂ ਦੇਖਦੇ ਹੋਣੇ ਕਿੰਨੀਆਂ ਵੀਡੀਓ ਆਈਆਂ, ਕਦੀ ਕਿਤੋਂ ਬੀਜੇਪੀ ਵਾਲੇ ਭਜਾਏ ਹੁੰਦੇ ਆ, ਕਦੀ ਕਿਤੋਂ ਝਾੜੂ ਵਾਲੇ ਭਜਾਈ ਆ ਰਹੇ ਆ, ਠੀਕ ਹੈ ਨਾ।
ਹੂੰ ਹੂੰ ਜੀ।
ਤੇ ਮਤਲਬ ਪਬਲਿਕ ਨੂੰ ਪਤਾ, ਪਬਲਿਕ ਦਾ ਹੈਗਾ ਸਟੈਂਡ ਉਹਨਾਂ ਦਾ, ਅਕਾਲੀ ਦਲ ਦੇ ਨਾਲ ਪੁਰਾਣੇ ਬੰਦੇ ਜੁੜੇ ਹੋਏ ਆ। ਜੀ।
ਬਿਲਕੁਲ ਠੀਕ ਹੈ ਤੁਹਾਡੀ ਗੱਲ। ਅਗਲੀ ਗੱਲ ਕਰਦਾ ਮੈਂ, ਮਹਿੰਦਰ ਸਿੰਘ ਕੇਪੀ ਮੈਦਾਨ 'ਚ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਨੇ ਜਲੰਧਰ ਤੋਂ।
ਜੀ। ਜੀ।
ਦੇਖਿਆ ਜਾਵੇ ਹਾਲ ਹੀ ਵਿੱਚ ਪਹਿਲਾਂ ਉਹ ਸੰਸਦ ਵੀ ਰਹਿ ਚੁੱਕੇ ਨੇ ਜਲੰਧਰ, ਕੀ ਲੱਗਦਾ ਕਿ ਨਬਜ਼ ਪਛਾਣ ਸਕਦੇ ਨੇ ਜਲੰਧਰ ਦੀ ਉਹ?
ਜੀ। ਬਿਲਕੁਲ ਭਾਜੀ, ਬਿਲਕੁਲ। ਉਹ ਪੁਰਾਣੇ ਜਿਹੜੇ ਬੰਦੇ, ਜਿਹੜੇ ਸ਼ੁਰੂ ਤੋਂ ਜਿਹੜੇ ਪੁਰਾਣੇ ਜਿਹੜੇ ਸਿਆਸਤਬਾਜ਼ ਹੁੰਦੇ ਨਾ, ਉਹ ਬੰਦੇ ਬਹੁਤ ਸਹੀ ਤਰੀਕੇ ਨਾਲ ਚੱਲਦੇ ਆ। ਤੇ ਨਾਲੇ ਕੇਪੀ ਸਾਹਿਬ ਬਹੁਤ ਵਧੀਆ ਇਨਸਾਨ ਆ, ਇਮਾਨਦਾਰ ਇਨਸਾਨ ਆ। ਤੁਸੀਂ ਇਹ ਦੱਸ ਦਿਓ, ਮੇਰੇ ਤਾਂ ਹਿਸਾਬ ਨਾਲ ਕਿ ਇੱਕ ਇਹੀ ਮੈਂ ਦੇਖੇ ਆ ਜੀ ਲੀਡਰ ਕਿ ਜਿਨ੍ਹਾਂ ਦੇ ਉੱਤੇ ਅੱਜ ਤੱਕ ਕੋਈ ਵੀ ਐਲੀਗੇਸ਼ਨ ਨਹੀਂ ਕਿਸੇ ਤਰੀਕੇ ਦਾ ਲੱਗਾ। ਤੁਸੀਂ ਇਹ ਦੱਸ ਦਿਓ, ਕੋਈ ਵੀ ਬੰਦਾ ਇਹਨਾਂ ਦਾ ਨਾਂ ਲੈ ਕੇ ਕੋਈ ਵਿਰੋਧ ਕਰਦਾ ਹੋਵੇ ਤਾਂ, ਠੀਕ ਹੈ ਨਾ, ਇਹਨਾਂ ਦੇ ਉੱਤੇ ਕੋਈ ਕਰਪਸ਼ਨ ਦਾ ਦਾਗ ਨਹੀਂ, ਕੋਈ ਇਹਨਾਂ ਨੇ ਕਿਸੇ ਦੇ ਨਾਲ ਠੱਗੀਆਂ ਠੋਰੀਆਂ ਨਹੀਂ ਮਾਰੀਆਂ, ਕਿਸੇ ਤੋਂ ਕੋਈ ਰੁਪਈਆ ਧੇਲਾ ਨਹੀਂ ਲਿਆ, ਠੀਕ ਹੈ ਨਾ।
ਜੀ। ਬਿਲਕੁਲ।
ਲੋਕਾਂ ਦੀ ਸੇਵਾ ਕਰਦੇ ਆਉਣ ਡੇ ਸੀਗੇ ਤੇ ਸੇਵਾ ਲੋਕਾਂ ਦੀ ਹੁਣ ਵੀ ਕਰਦੇ ਆ। ਤੇ ਇਸ ਕਰਕੇ ਲੋਕਾਂ ਦਾ ਜਿਹੜਾ ਰੁਝਾਨ ਆ ਉਹ ਇਸ ਚੀਜ਼ ਆਪਣੇ ਅਕਾਲੀ ਦਲ ਵਿੱਚ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਆ ਰਿਹਾ ਕਿ ਸਗੋਂ ਕੇਪੀ ਸਾਹਿਬ ਦਾ ਆਪਣਾ ਵੀ ਇੱਕ ਹੋਲਡ ਵਧੀਆ ਸੀਗਾ ਕਿ ਜਦੋਂ ਕੇਪੀ ਸਾਹਿਬ ਜਦੋਂ ਸੱਤਾ ਦੇ ਵਿੱਚ ਜਦੋਂ ਸੀਗੇ, ਉਸ ਟਾਈਮ ਇਹਨਾਂ ਨੇ ਜਿਹੜੇ ਜਿਹੜੇ ਲੋਕਾਂ ਦੇ ਕੰਮ ਕਰਵਾਏ ਜਾਂ ਜੋ ਜੋ ਇਹਨਾਂ ਨੇ ਗਤੀਵਿਧੀਆਂ ਕੀਤੀਆਂ, ਲੋਕਾਂ ਨੂੰ ਉਹ ਚੀਜ਼ਾਂ ਬਹੁਤ ਪਸੰਦ ਆਈਆਂ ਤੇ ਲੋਕੀ ਪਸੰਦ ਕਰ ਰਹੇ ਆ ਕੇਪੀ ਸਾਹਿਬ ਨੂੰ।
ਹੂੰ ਜੀ।
ਸਗੋਂ ਲੋਕੀ ਆਪਣੇ ਘਰਾਂ ਦੇ ਵਿੱਚ ਲੈ ਕੇ ਜਾਂਦੇ, ਜਦੋਂ ਅਸੀਂ ਕਿਸੇ ਗਲੀ ਮੁਹੱਲੇ ਦੇ ਵਿੱਚ ਜਾਂ ਕਿਸੇ ਪਿੰਡਾਂ ਦੇ ਵਿੱਚ ਅਸੀਂ ਮੀਟਿੰਗਾਂ ਰੱਖਦੇ ਹਾਂ, ਲੋਕੀ ਸਗੋਂ ਸਾਡੇ ਨਾਲ ਲੜਦੇ ਕਿ ਸਾਡੇ ਘਰੇ ਲੈ ਕੇ ਆਓ ਜੀ ਕੇਪੀ ਸਾਹਿਬ ਨੂੰ, ਠੀਕ ਹੈ ਨਾ।
ਬਿਲਕੁਲ। ਹੂੰ
ਸੋ ਇਹ ਚੀਜ਼ ਬਿਲਕੁਲ, ਇਹ ਚੀਜ਼ਾਂ ਦਾ ਲੋਕਾਂ ਦਾ ਪਿਆਰ ਆ।
ਮਤਲਬ ਕਿ ਲੋਕਾਂ ਦਾ ਪਿਆਰ ਹੈ।
ਸਗੋਂ ਸਾਨੂੰ ਇਹ ਚੀਜ਼ ਨਾਲ ਬਹੁਤ ਖੁਸ਼ੀ ਹੁੰਦੀ ਆ, ਇੱਕ ਮੋਟੀਵੇਸ਼ਨ ਸਾਨੂੰ ਵੀ ਆਉਂਦੀ ਆ ਕਿ ਜਦੋਂ ਆਪਾਂ ਤਾਂ ਚਲੋ ਮਿਹਨਤ ਕਰਦੇ ਪਏ, ਜਦੋਂ ਅੱਗਿਓਂ ਵੀ ਸਾਨੂੰ ਰਿਸਪੌਂਸ ਜਦੋਂ ਵਧੀਆ ਮਿਲਦਾ ਤੇ ਉਸ ਟਾਈਮ ਨਾ ਪਾਵਰ ਡਬਲ ਉਸ ਟਾਈਮ ਹੋ ਜਾਂਦੀ ਆ, ਠੀਕ ਹੈ, ਤੇ ਉਹਨੂੰ ਖੋਲ੍ਹਣਾ ਬਹੁਤ ਲੋਕਾਂ ਲਈ ਮੁਸ਼ਕਲ ਉਹਨਾਂ ਲਈ ਹੋ ਜਾਂਦਾ।
ਹੂੰ ਹੂੰ ਬਿਲਕੁਲ।
ਸੋ ਮੈਂ ਇਹ ਚੀਜ਼
ਤਿਆਰੀਆਂ ਦੀ ਗੱਲ ਕੀਤੀ ਜਾਵੇ, ਤਿਆਰੀਆਂ ਕਿਵੇਂ ਚੱਲ ਰਹੀਆਂ ਨੇ?
ਤਿਆਰੀਆਂ ਬਹੁਤ ਵਧੀਆ ਜੀ, ਤੁਸੀਂ ਦੇਖਦੇ ਹੋਣੇ ਮੁੰਡੇ ਲੱਗੇ ਹੋਏ ਆ ਸਾਰੇ ਤੇ ਵਧੀਆ ਤਰੀਕੇ ਨਾਲ ਮਹਾਰਾਜ ਦੀ ਮਿਹਰ ਹੈ।
ਲੱਗਦਾ ਕਿ ਰੋਡ ਸ਼ੋਅ ਕੱਢਿਆ ਜਾਏਗਾ?
ਬਿਲਕੁਲ ਬਿਲਕੁਲ, ਪੂਰਾ ਵੱਡੇ ਪੱਧਰ ਤੇ ਕੱਢਾਂਗੇ ਤੇ ਪਬਲਿਕ ਦਾ ਪੂਰਾ ਸਹਿਯੋਗ ਆ ਸਾਨੂੰ ਇੱਧਰੋਂ, ਖਾਸ ਕਰਕੇ ਸਾਡੇ ਏਰੀਏ ਦੇ ਵਿੱਚੋਂ ਬਹੁਤ ਵਧੀਆ ਲੋਕਾਂ ਦਾ ਭਰਵਾਂ ਹੁੰਗਾਰਾ ਸਾਨੂੰ ਮਿਲ ਰਿਹਾ ਕਿ ਬਾਦਲ ਸਾਹਿਬ ਦੇ ਆਉਣ ਨਾਲ ਇੱਕ ਲੋਕਾਂ ਦੇ ਵਿੱਚ ਹੋਰ ਪੋਜ਼ੀਟਿਵਿਟੀ ਹੋਈ ਕਿ ਲੋਕਾਂ ਨੇ ਕਦੀ ਇੰਨੀ ਨੇੜਤਾ ਨਾਲ ਜਿੱਦਾਂ ਆਪਾਂ ਉਦੋਂ ਜਿੱਦਾਂ ਮਿਲੇ ਬਾਦਲ ਸਾਹਿਬ ਆਏ ਸਾਰਿਆਂ ਨੂੰ, ਲੋਕਾਂ ਨੇ ਬਹੁਤ ਪਸੰਦ ਕੀਤਾ ਜੀ ਉਹਨਾਂ ਨੂੰ ਕਿ ਬਹੁਤ ਡਾਊਨ ਟੂ ਅਰਥ ਪਰਸਨ ਆ, ਕਿ ਪਬਲਿਕ ਨੂੰ ਉਹਨਾਂ ਨੇ ਸਿੱਧੀਆਂ ਮਾਤਾਵਾਂ ਭੈਣਾਂ ਨਾਲ ਸਿੱਧੀਆਂ 1 to 1 ਸਿੱਧੀਆਂ ਗੱਲਾਂ ਕੀਤੀਆਂ।
ਜੀ। ਜੀ ਜੀ।
ਸੋ ਇਸ ਚੀਜ਼ ਨੂੰ ਬਹੁਤ ਵਧੀਆ ਲੋਕਾਂ ਨੇ ਪਸੰਦ ਕੀਤਾ ਜੀ।
ਗੱਲਬਾਤ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਨੂੰ ਕਿਹੜੇ ਅਹੁਦੇ ਤੇ ਲਗਾਇਆ ਗਿਆ?
ਮੈਨੂੰ ਵੀ ਉਹਨਾਂ ਨੇ ਯੂਥ ਬੋਡੀ ਦੇ ਵਿੱਚ ਲਾਇਆ, ਮੈਨੂੰ ਪੰਜਾਬ ਦਾ ਮੀਤ ਪ੍ਰਧਾਨ ਲਾਇਆ ਜੀ।
ਯੂਥ ਬੋਡੀ ਚ ਪੰਜਾਬ ਦਾ ਮੀਤ ਪ੍ਰਧਾਨ।
ਜੀ ਜੀ।
ਸੋ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਅਸੀਂ ਗੱਲਬਾਤ ਕਰ ਰਹੇ ਹਾਂ ਅਭਿਸ਼ੇਕ ਬਖਸ਼ੀ ਹੋਰਾਂ ਨਾਲ, ਜੋ ਕਿ ਗਊ ਸੰਚਾਲਕ ਗਊ ਧਾਮ ਲਾਂਬੜਾ ਦੇ ਪ੍ਰਧਾਨ ਵੀ ਨੇ ਤੇ ਨਾਲ ਮੀਤ ਪ੍ਰਧਾਨ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ। ਤੇ ਗੱਲਬਾਤ ਕਰਾਂਗੇ। ਬਖਸ਼ੀ ਸਾਹਿਬ, ਅਗਲਾ ਸਵਾਲ ਕਰੂੰਗਾ ਮੈਂ,
ਹਾਂਜੀ
ਕ੍ਰਾਈਮ ਰੇਸ਼ੋ ਦੇਖੀ ਜਾਵੇ ਜਲੰਧਰ ਦੀ, ਪੰਜਾਬ ਦੀ ਗੱਲ ਕੀਤੀ ਜਾਵੇ, ਕੀ ਲੱਗਦਾ ਹੈ ਕ੍ਰਾਈਮ ਕਿੱਥੇ ਹੈ?
ਜੀ। ਕ੍ਰਾਈਮ ਇਸ ਟਾਈਮ ਬਹੁਤ ਜ਼ਿਆਦਾ, ਆਪਾਂ ਕਹਿ ਦਈਏ ਸੱਤਵੇਂ ਅਸਮਾਨ ਨੂੰ ਛੂਹਣ ਡਿਆ ਕ੍ਰਾਈਮ।
ਹੂੰ
ਇੰਨਾ ਜ਼ਿਆਦਾ ਕ੍ਰਾਈਮ ਅੱਜ ਤੱਕ ਇੰਨੀਆਂ ਸਰਕਾਰਾਂ ਆਈਆਂ ਗਈਆਂ, ਇੰਨਾ ਕ੍ਰਾਈਮ ਕਦੀ ਵੀ ਨਹੀਂ ਹੋਇਆ, ਠੀਕ ਹੈ ਨਾ।
ਹੂੰ
ਜਾਂ ਤਾਂ ਮੈਨੂੰ ਲੱਗਦਾ ਕਿ ਇਹਨਾਂ ਨੂੰ ਪਾਰਟੀ ਚਲਾਉਣੀ ਨਹੀਂ ਆਉਣ ਡਈ, ਠੀਕ ਹੈ। ਉਹ ਭਗਵੰਤ ਮਾਨ ਜੀ, ਤੁਸੀਂ ਵਿਆਹ ਤਾਂ ਕਰਾ ਲਿਆ ਤੁਸੀਂ ਵਿਆਹ ਤੋਂ ਬਾਅਦ ਤਾਂ ਵਿਆਹਾਂ ਦੀ ਲਾਈਨ ਹੀ ਲਾਤੀ, ਤੁਹਾਡੇ ਜਿੰਨੇ ਮੰਤਰੀ ਸਾਰੇ ਜਣੇ ਦਾ ਵਿਆਹ ਕਰਾਈ ਜਾਣ, ਉਹ ਕੰਮ ਕਰਨ ਦਾ ਉਹਨਾਂ ਨੂੰ ਟਾਈਮ ਹੀ ਨਹੀਂ ਲੱਗਦਾ ਪਿਆ, ਠੀਕ ਹੈ ਨਾ।
ਹੂੰ ਹੂੰ
ਇਹਨਾਂ ਦੇ 12-13 ਮੰਤਰੀਆਂ ਨੇ ਤਾਂ ਵਿਆਹ ਕਰਾ ਲਏ ਆ, ਕਦੀ ਕਿਸੇ ਦਾ ਹੁੰਦਾ, ਕਦੀ ਕਿਸੇ ਦਾ ਵਿਆਹ ਹੋ ਜਾਂਦਾ ਆ, ਠੀਕ ਹੈ ਨਾ।
ਹੂੰ
ਉਹ ਵਿਆਹਾਂ ਤੋਂ ਉਹਨਾਂ ਨੂੰ ਟਾਈਮ ਲੱਗੂਗਾ ਤਾਂ ਹੀ ਥੱਲੇ ਪਬਲਿਕ ਵੱਲ ਧਿਆਨ ਦੇਣਗੇ।
ਬਿਲਕੁਲ। ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਤਾਂ ਹਜ਼ਾਰ ਹਜ਼ਾਰ ਦਾ ਇੱਕ ਵਾਅਦਾ ਸੀ ਉਹਨਾਂ ਦਾ, ਮੇਰੇ ਖਿਆਲ ਨਾਲ 2.5 ਸਾਲ ਤੋਂ ਉੱਪਰ ਬੀਤ ਗਿਆ ਸਰਕਾਰ ਨੂੰ।
ਮੈਨੂੰ ਲੱਗਦਾ ਹਲੇ ਸਰਕਾਰ ਆਪ ਹੀ ਹਲੇ ਇਕੱਠੇ ਕਰਦੀ ਪਈ ਆ, ਹਲੇ ਇਹੀ ਦਊਗੇ ਪਹਿਲਾਂ ਜਦੋਂ ਉਹਨਾਂ ਦੇ ਕੋਲ ਆਪ ਜਦੋਂ ਹਲੇ ਜਦੋਂ ਇਕੱਠੇ ਹੋ ਜਾਊਗੇ ਫੇਰ ਹੀ ਦਊਗੇ ਫੇਰ, ਠੀਕ ਹੈ।
ਹੂੰ ਅੱਛਾ, ਪਹਿਲਾਂ ਇਕੱਠੇ ਕਰ ਲੈਣ। ਹੂੰ ਮਤਲਬ ਕਿ ਨਹੀਂ ਲੱਗਦਾ ਕਿਸੇ ਨੂੰ।
ਨਹੀਂ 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 ਨਹੀਂ, ਨਾਲੇ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਆ ਕਿ ਇਹ ਮਤਲਬ ਕਿ ਬਲੱਫ ਕਰਦੇ ਸੀਗੇ ਪਬਲਿਕ ਦੇ ਨਾਲ
ਦੇਖੋ, ਪਰ ਲੋਕਾਂ ਨੇ ਤਾਂ ਇੱਕ ਸੋਚ ਨਾਲ ਵੋਟਾਂ ਪਾਈਆਂ ਸੀ।
ਜੀ।
ਕੋਈ ਵੀ ਪਾਰਟੀ ਹੈ, ਲੋਕ ਸੋਚ ਨਾਲ ਵੋਟਾਂ ਪਾਉਂਦੇ ਨੇ ਕਿ ਸਾਡੇ ਲਈ ਇਹ ਬਦਲਾਅ ਕਰ ਸਕਦੇ।
ਉਸ ਟਾਈਮ ਤੁਹਾਨੂੰ ਮੈਂ ਦੱਸਦਾ ਜੀ, ਉਸ ਟਾਈਮ ਲੋਕੀ ਇੱਕ ਚਾਹੁੰਦੇ ਕਿ ਬਦਲਾਵ ਆਵੇ, ਉਹ ਬਦਲਾਵ ਕਰਕੇ ਉਹਨਾਂ ਨੇ ਦੇਖ ਲਿਆ ਇੱਦਾਂ ਦਾ ਬਦਲਾਵ ਕਹਿੰਦੇ ਸਾਨੂੰ ਨਹੀਂ ਚਾਹੀਦਾ।
ਹੂੰ
ਜਿੱਦਾਂ ਦਾ ਹੁਣ ਬਦਲਾਵ ਆ ਗਿਆ ਨਾ, ਇੱਦਾਂ ਦਾ ਬਦਲਾਵ ਨਹੀਂ ਚਾਹੀਦਾ, ਕਹਿੰਦੇ ਸਾਨੂੰ ਸਾਡੀਆਂ ਪੁਰਾਣੀਆਂ ਪਾਰਟੀਆਂ ਸੈੱਟ ਆ। ਸਾਡੀ ਜਿਹੜੀ ਪੰਜਾਬ ਦੀ ਪਾਰਟੀ ਆ ਅਕਾਲੀ ਦਲ, ਇੱਕੋ ਹੀ ਪਾਰਟੀ ਆ ਜਿਹੜੀ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਆ, ਪੰਜਾਬ ਦੇ ਹਿੱਤ ਦੀ ਗੱਲ ਕਰਦੀ ਆ, ਪੰਜਾਬੀਅਤ ਦੀ ਗੱਲ ਕਰਦੀ ਆ।
ਹੂੰ ਹੂੰ
ਸੋ ਲੋਕੀ ਉਸ ਚੀਜ਼ ਨੂੰ ਪਿਆਰ ਕਰਦੇ ਆ, ਸਾਡੀ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਆ ਲੋਕੀ, ਠੀਕ ਹੈ ਨਾ।
ਪਿਆਰ ਕਰਦੇ, ਬਿਲਕੁਲ।
ਹਾਂਜੀ ਹਾਂਜੀ। ਸੋ ਇਸ ਚੀਜ਼ ਨਾਲ ਸਾਨੂੰ ਬਹੁਤ ਇੱਕ ਮਤਲਬ ਕਿ ਸਾਨੂੰ ਇੰਨੀ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣ ਡਈ, ਸਾਨੂੰ ਲੋਕੀ ਆਪ ਹੀ ਸਾਨੂੰ ਆ ਕੇ ਮਿਲਦੇ ਆ ਕਿ ਯਾਰ ਅਸੀਂ ਗਲਤੀ ਬਹੁਤ ਵੱਡੀ ਕਰ ਲਈ ਜਿਹੜੀ ਅਸੀਂ ਝਾੜੂ ਵਾਲੀ ਪਾਰਟੀ ਨੂੰ ਵੋਟਾਂ ਪਾਤੀਆਂ, ਅਸੀਂ ਤੁਹਾਡੇ ਨਾਲ ਸੀਗੇ ਤੇ ਤੁਹਾਨੂੰ ਵੋਟਾਂ ਪਾਵਾਂਗੇ ਅਸੀਂ ਜੀ।
ਹੂੰ ਬਿਲਕੁਲ ਠੀਕ ਹੈ। ਸਿਹਤ ਦੀ ਗੱਲ ਆਉਂਦੀ ਹੈ, ਕੀ ਲੱਗਦਾ ਜਲੰਧਰ 'ਚ?
ਹਾਂਜੀ।
ਸਿਹਤ, ਸਿੱਖਿਆ, ਰੁਜ਼ਗਾਰ ਦੀ, ਸਿਹਤ ਦੀ ਗੱਲ ਆਉਂਦੀ ਹੈ ਜਲੰਧਰ 'ਚ, ਹਸਪੀਟਲ ਦੀ ਸਥਿਤੀ ਕੀ ਹੈ?
ਹਸਪੀਟਲ ਤੁਸੀਂ ਦੇਖ ਲਓ ਜੀ, ਇਹ ਕਹਿੰਦੇ ਸੀ ਕਿ ਅਸੀਂ ਆ ਪਤਾ ਨਹੀਂ ਕਿੰਨੇ ਹਜ਼ਾਰ ਅਸੀਂ ਆਪਣੇ ਬਣਾਤੇ ਸੈਂਟਰ, ਅਸੀਂ ਬਣਾਤੇ ਮੁਹੱਲਾ ਕਲੀਨਿਕ ਬਣਾਤੇ।
ਮੁਹੱਲਾ ਕਲੀਨਿਕ ਬਣਾ। ਹੂੰ
ਤੁਸੀਂ ਦੱਸੋ ਉੱਥੇ ਕਿਹੜਾ ਬੰਦਾ ਜਾਂਦਾ?
ਹੂੰ
ਲੋਕਾਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ, ਦਵਾਈ ਉਹਨਾਂ ਨੂੰ ਕੋਈ ਮਿਲਦੀ ਨਹੀਂ ਗੀ।
ਹੂੰ।
ਠੀਕ ਹੈ ਨਾ? ਉਹੀ ਇਹ ਸ਼ੁਰੂਆਤ ਅਕਾਲੀ ਦਲ ਨੇ ਕੀਤੀ ਸੀਗੀ ਇਹ ਚੀਜ਼ਾਂ ਦੀ, ਠੀਕ ਹੈ।
ਹੂੰ।
ਉਹਨੂੰ ਇਹਨਾਂ ਨੇ ਰੈਨੋਵੇਟ ਜਿਹਾ ਕਰਕੇ, ਮਾੜਾ ਮੋਟਾ ਉੱਥੇ ਰੰਗ ਰੁੰਗ ਕਰਕੇ ਇਹਨਾਂ ਨੇ ਮੁਹੱਲਾ ਕਲੀਨਿਕ ਉਸ ਚੀਜ਼ਾਂ ਨੂੰ ਸ਼ੋਅ ਕਰ ਦਿੱਤਾ।
ਠੀਕ ਹੈ।
ਦੇਣ ਤਾਂ ਅਕਾਲੀ ਦਲ ਦੀ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ।
ਹੂੰ। ਪਰ ਉਹ ਤਾਂ ਕਹਿੰਦੇ ਸੀਗੇ ਉਹ ਬੰਦ ਪਏ ਸੀ, ਅਸੀਂ ਚਲਾਤੇ ਆ।
ਕਿੱਥੇ ਬੰਦ ਸੀਗੇ ਭਾਜੀ? ਜਿੰਨਾ ਚਿਰ ਅਸੀਂ ਸਰਕਾਰ ਦੇ ਵਿੱਚ ਸੀਗੇ ਉਹ ਚੱਲਦੇ ਆ ਰਹੇ, ਇਹਨਾਂ ਦੇ ਟਾਈਮ ਦੇ ਵਿੱਚ ਹੀ ਬੰਦ ਹੋਏ।
ਹੂੰ।
ਇਹਨਾਂ ਨੇ ਉਸ ਚੀਜ਼ ਨੂੰ ਆਪਣਾ ਕ੍ਰੈਡਿਟ ਇਹਨਾਂ ਨੇ ਲੈਣ ਦੇ ਚੱਕਰ ਦੇ ਵਿੱਚ ਉਹਨੂੰ ਸੈੱਟ ਸੁੱਟ ਕਰਕੇ, ਸਾਫ਼ ਸੂਫ ਕਰਕੇ ਤਾਂ ਇਹਨਾਂ ਨੇ ਚਾਲੂ ਇਹਨਾਂ ਨੇ ਕਰ ਲਏ ਇਹਨਾਂ ਨੇ, ਠੀਕ ਹੈ ਨਾ?
ਹੂੰ। ਠੀਕ ਹੈ।
ਦੇਣ ਤਾਂ ਅਕਾਲੀ ਦਲ ਦੀ ਸੀਗੀ ਨਾ, ਇਹ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਉਹਨਾਂ ਦੀ ਦੇਣ ਸੀਗੀ ਨਾ, ਉਹਨਾਂ ਨੇ ਸ਼ੁਰੂਆਤ ਕੀਤੀ।
ਹੂੰ। ਹੂੰ।
ਉਹੀ ਬਾਦਲ ਪਰਿਵਾਰ ਆ ਕਿ ਜਿਨ੍ਹਾਂ ਨੇ ਸਾਰਾ ਕੁਝ ਚਾਲੂ ਕੀਤਾ, ਸਾਰੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ। ਅੱਜ ਤੁਸੀਂ ਦੇਖੋ ਇੱਥੇ ਨੈਸ਼ਨਲ ਹਾਈਵੇ ਕਿੱਡੇ ਕਿੱਡੇ ਬਣੇ ਹੋਏ ਆ, ਬਾਦਲ ਸਾਹਿਬ ਦੀ ਦੇਣ ਹੀ ਸੀਗੀ ਜਿਨ੍ਹਾਂ ਨੇ ਸਾਰੇ ਪਾਸ ਕੀਤੇ, ਠੀਕ ਹੈ ਨਾ?
ਹੂੰ। ਜੀ।
ਸੋ ਹੋਰ ਬੜੀਆਂ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਜੋ ਪੰਜਾਬ ਦੇ ਹੱਕਾਂ ਦੀ ਉਹਨਾਂ ਨੇ ਜੋ ਗੱਲ ਕੀਤੀ, ਉਹ ਮੈਨੂੰ ਨਹੀਂ ਲੱਗਦਾ ਕੋਈ ਹੋਰ ਕੋਈ ਕਰ ਸਕਦਾ ਸਿਵਾਏ ਸ਼੍ਰੋਮਣੀ ਅਕਾਲੀ ਦਲ
ਬਿਲਕੁਲ। ਰੁਜ਼ਗਾਰ ਦੀ ਗੱਲ ਆਉਂਦੀ ਹੈ, ਕਾਂਗਰਸ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਹਰ ਘਰ ਸਰਕਾਰੀ ਨੌਕਰੀ ਦੇਵਾਂਗੇ।
ਤੋਂ। ਜੀ ਜੀ ਜੀ।
ਫਿਲਹਾਲ ਤਾਂ ਆਮ ਆਦਮੀ ਪਾਰਟੀ ਬਹੁਤ ਵਾਅਦੇ ਕੀਤੇ ਸੀਗੇ, ਕੀ ਲੱਗਦਾ ਕਿ ਰੁਜ਼ਗਾਰ ਲੋਕਾਂ ਨੂੰ ਮਿਲਿਆ, ਸਰਕਾਰੀ ਨੌਕਰੀ ਮਿਲੀ ਹੈ?
ਤੁਸੀਂ ਮੈਨੂੰ ਇਹ ਦੱਸੋ ਪੱਤਰਕਾਰ ਸਾਹਿਬ ਕਿ ਤੁਸੀਂ ਫੀਲਡ ਦੇ ਵਿੱਚ ਰਹਿੰਦੇ, ਤੁਸੀਂ ਮੈਨੂੰ ਦੱਸ ਦਿਓ ਤੁਹਾਡੇ ਕਿਸੇ ਭਾਈ ਭਰਾ ਨੂੰ, ਤੁਹਾਡੇ ਕਿਸੇ ਸੱਜਣ ਮਿੱਤਰ ਨੂੰ ਨੌਕਰੀ ਮਿਲੀ?
ਹੂੰ। ਹੂੰ।
ਤੁਹਾਡੇ ਪਰਿਵਾਰ ਚੋਂ ਕਿਸੇ ਨੂੰ ਮਿਲੀ ਤਾਂ ਦੱਸ ਦਿਓ, ਕਿਹਨੂੰ ਮਿਲੀਆਂ ਨੌਕਰੀਆਂ ਦੱਸੋ, ਕਿਹੜੇ ਬੰਦਿਆਂ ਨੂੰ ਮਿਲੀਆਂ ਨੌਕਰੀਆਂ?
ਹੂੰ। ਹੂੰ। ਪਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਰਹੇ ਨੇ, ਉਹਨਾਂ ਵੱਲੋਂ ਵੱਡੇ ਵੱਡੇ ਬੋਰਡ ਲਗਾਏ ਗਏ ਸੀਗੇ, ਅਸੀਂ ਇੰਨੇ ਬੰਦਿਆਂ ਨੂੰ ਅਸੀਂ ਪੱਕਾ ਕਰ ਦਿੱਤਾ। ਕੀ ਲੱਗਦਾ ਹੈ ਕਿ ਉਹ ਵਾਅਦੇ ਉੱਦਾਂ ਹੀ ਸੀਗੇ ਜਾਂ ਕਿੱਦਾਂ ਪੱਕੇ ਵੀ ਹੋਏ ਆ?
ਕਿਹਨਾਂ ਨੂੰ ਕੀਤਾ ਜੀ ਦੱਸੋ ਮੈਨੂੰ, ਕਿਹੜੇ ਕੀਤੇ ਆ? ਹੁਣ ਝਾੜੂ ਵਾਲੇ ਕਹਿਣ ਡੇ ਅਸੀਂ ਇੰਨੇ ਮੁਲਾਜ਼ਮ ਅਸੀਂ ਪੱਕੇ ਕਰ ਦਿੱਤੇ, ਅਸੀਂ ਆਹ ਪੱਕਾ ਕਰ ਦਿੱਤਾ, ਇਹਨਾਂ ਨੂੰ ਅਸੀਂ ਨੌਕਰੀਆਂ ਦੇ ਦਿੱਤੀਆਂ। ਕਿੱਥੇ ਬੰਦੇ ਕਿਹੜੇ ਕੀਤੇ ਦੱਸੋ
ਹਾਲ ਹੀ ਵਿੱਚ ਇੱਕ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸਨ, ਉਹਨਾਂ ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀ ਕਿ ਲਾਲ ਲਕੀਰ ਦੇ ਜੋ ਮਕਾਨ ਆ ਉਹਨਾਂ ਨੂੰ ਪੱਕੀਆਂ ਰਜਿਸਟਰੀਆਂ ਕਰਾ ਕੇ ਦੇਵਾਂਗੇ। ਕੀ ਲੱਗਦਾ ਕਿ ਰਜਿਸਟਰੀਆਂ ਹੋਈਆਂ?
ਜੀ? ਨਹੀਂ, ਕਿੱਥੇ ਹੋਈਆਂ, ਕਿੱਥੇ ਹੋਈਆਂ ਤੁਸੀਂ ਦੱਸ ਦਿਓ, ਕੁਛ ਵੀ ਨਹੀਂ ਹੋਇਆ।
ਹੂੰ।
ਇੱਦਾਂ ਦੀਆਂ ਚੀਜ਼ਾਂ, ਉਹੀ ਚੀਜ਼ਾਂ ਨੂੰ ਲੈ ਕੇ ਜੋ ਲੋਕਾਂ ਨੇ ਇਸ ਟਾਈਮ ਧਾਰਨਾ ਬਣਾ ਲਈ ਆ ਕਿ ਅਸੀਂ ਅਕਾਲੀ ਦਲ ਨੂੰ ਹੀ ਅਸੀਂ ਵੋਟ ਅਸੀਂ ਪਾਉਣੀ ਆ, ਕਿ ਜਿਹੜੀ ਸਾਡੀ ਆਪਣੀ ਪਾਰਟੀ ਆ, ਸਾਡੇ ਪੰਜਾਬ ਦੀ ਪਾਰਟੀ ਆ।
ਹੂੰ। ਹੂੰ।
ਕੱਲ੍ਹ ਨੂੰ ਇਹਨਾਂ ਨੂੰ ਮਿਲਣਾ ਹੈ, ਦਿੱਲੀ ਦੁੱਲੀ ਥੋੜ੍ਹੀ ਜਾਣਗੇ ਇਹਨਾਂ ਨੂੰ ਲੱਭਣ।
ਹੂੰ। ਹੂੰ।
ਇਹ ਤਾਂ ਪਤਾ ਨਾ ਕਿ ਪੰਜਾਬ ਦੀ ਪਾਰਟੀ ਆਪਾਂ ਨੂੰ ਇੱਥੇ ਇਹਨਾਂ ਨੇ ਮਿਲਣਾ, ਇਹਨਾਂ ਨੇ ਆਪਣੇ ਵਿੱਚ ਹੀ ਆਉਣਾ ਹੈ, ਠੀਕ ਹੈ ਜੀ।
ਬਿਲਕੁਲ।
ਤੁਸੀਂ ਦੱਸੋ ਕਿ ਕਿਹੜੇ ਇਹਨਾਂ ਦੇ ਮੁੱਖ ਮੰਤਰੀ ਜਾਂ ਕਿਹੜੇ ਇਹਨਾਂ ਦੇ ਪ੍ਰਧਾਨ ਮੰਤਰੀ ਇੱਥੇ ਆ ਪਬਲਿਕ ਦੇ ਵਿੱਚ ਮਿਲਦੇ ਪਏ ਆ ਦੱਸੋ।
ਹੂੰ।
ਇਹ ਤਾਂ ਪੰਜਾਬ ਦੀ ਪਾਰਟੀ ਆ, ਸਿਰਫ ਬਾਦਲ ਸਾਹਿਬ ਹੀ ਆ ਜਿਹੜੇ ਇਕੱਲੇ ਇਕੱਲੇ ਬੰਦੇ ਨੂੰ ਮਿਲਦੇ ਪਏ ਆ ਇਸ ਟਾਈਮ, ਠੀਕ ਹੈ ਨਾ? ਉਹਨਾਂ ਨੂੰ ਜਗਾਉਣ ਡੇ ਆ ਕਿ ਹਾਂ ਵੀ ਯਾਰ ਜਿਹੜੀ ਆਪਣੀ ਪਾਰਟੀ ਉਹਦੀ ਮਦਦ ਉਹਦੀ ਕਰੋ, ਠੀਕ ਹੈ ਨਾ
ਹੂੰ। ਅਲਾਇੰਸ ਦੀ ਗੱਲ ਚੱਲਦੀ ਸੀਗੀ ਬੀਜੇਪੀ ਨਾਲ, ਕੀ ਲੱਗਦਾ ਸੀ ਬਣੀ ਗੱਲ ਕਿ ਨਹੀਂ?
ਜੀ? ਨਹੀਂ ਨਹੀਂ ਨਹੀਂ, ਕੋਈ ਅਲਾਇੰਸ ਅਲੂਇੰਸ ਨਹੀਂ ਹੈਗਾ।
ਹੂੰ।
ਆਪਾਂ ਪਹਿਲਾਂ ਵੀ ਇਕੱਲੇ ਇਲੈਕਸ਼ਨ ਲੜੇ ਸੀਗੇ ਲਾਸਟ ਟਾਈਮ ਵੀ, ਐਤਕੀ ਵੀ ਇਕੱਲੇ ਲੜ ਰਹੇ ਆ, ਤੇ ਸਾਨੂੰ ਲੋੜ ਹੀ ਨਹੀਂ, ਸਾਡੇ ਪੰਜਾਬ ਦੇ ਲੋਕੀ ਸਾਨੂੰ ਬਹੁਤ ਵਧੀਆ ਸਾਨੂੰ ਸਮਰਥਨ ਦੇ ਰਹੇ ਆ।
ਜੀ। ਕਿਸਾਨਾਂ ਦੀ ਗੱਲ ਕੀਤੀ ਜਾਵੇ, ਕਿਸਾਨਾਂ ਵੱਲੋਂ ਸਮਰਥਨ ਮਿਲ ਰਿਹਾ?
ਬਿਲਕੁਲ ਪੂਰਾ ਫੁੱਲ ਸਮਰਥਨ ਹੈ ਜੀ, ਪੂਰਾ ਫੁੱਲ ਸਮਰਥਨ ਹੈ।
ਜੀ। ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਸਾਰੇ ਦਰਸ਼ਕਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਆ ਜੀ ਕਿ ਆਪਣੀ ਜਿਹੜੀ ਪਾਰਟੀ ਆ, ਜਿਹੜੀ ਬਾਕੀ ਦਿੱਲੀ ਵਾਲੀਆਂ ਪਾਰਟੀਆਂ ਇਹ ਸਾਰੀਆਂ ਭਜਾਓ ਇੱਥੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੇ ਮਜ਼ਬੂਤ ਕਰੋ।
1 ਤਰੀਕ ਨੂੰ ਤਕੜੀ ਵਾਲਾ ਬਟਨ। ਇੱਕ ਚੀਜ਼ ਹੋਰ ਮੈਂ ਦੱਸਦਾ, 1 ਤਰੀਕ ਨੂੰ ਹੀ ਸਾਡੇ ਦਰਬਾਰ ਸਾਹਿਬ ਦੇ ਉੱਤੇ ਵੀ ਹਮਲਾ ਹੋਇਆ ਸੀਗਾ। ਸੋ ਜਿਹੜੇ ਮੇਰੇ ਵੀਰਾਂ ਨੂੰ ਉਹ ਸ਼ਹਾਦਤਾਂ ਚੇਤੇ ਆ ਨਾ, 1 ਤਰੀਕ ਨੂੰ ਤਕੜੀ ਦਾ ਬਟਨ ਜ਼ਰੂਰ ਦੱਬਿਓ। ਤੇ ਜਿਹੜੇ ਆ ਧੋਖਾਧੜੀ ਕਰਦੇ ਆ, ਇਹਨਾਂ ਨੂੰ ਭਜਾਓ, ਇਹਨਾਂ ਨੂੰ ਇੱਥੋਂ, ਇਹਨਾਂ ਨੂੰ ਭਜਾਓ ਇੱਥੋਂ। ਇਹ ਜਿਹੜੇ ਵੜਦੇ ਆ ਨਾ, ਜੁੱਤੀਆਂ ਮਾਰ ਮਾਰ ਭਜਾਓ ਇਹਨਾਂ ਨੂੰ। ਇਹਨਾਂ ਨੇ ਕੀ ਕੀਤਾ? ਸਾਡੇ ਪੰਜਾਬ ਨੂੰ ਰੋਲ ਦਿੱਤਾ ਇਹਨਾਂ ਨੇ, ਠੀਕ ਹੈ ਨਾ? ਉਸ ਸ਼ਹੀਦਾਂ ਨੂੰ ਮੱਥਾ ਟੇਕ ਕੇ, ਨਤਮਸਤਕ ਹੋ ਕੇ 1 ਤਰੀਕ ਨੂੰ ਤਕੜੀ ਦਾ ਬਟਨ ਦੱਬ ਕੇ ਆਓ, ਤਕੜੀ ਨੂੰ ਮਜ਼ਬੂਤ ਕਰੋ। ਇਹ ਤੁਹਾਡੀ ਆਪਣੀ ਪਾਰਟੀ ਆ, ਇਹ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਆ, ਇਹਨੂੰ ਮਜ਼ਬੂਤ ਕਰੋ। ਕੱਲ ਨੂੰ ਤੁਹਾਨੂੰ ਕੋਈ ਦੁੱਖ ਤਕਲੀਫ ਹੁੰਦੀ, ਆਪਾਂ ਇੱਕ ਦੂਜੇ ਦੇ ਨਾਲ ਆਪਾਂ ਹੀ ਖੜਨਾ, ਠੀਕ ਹੈ ਨਾ? ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, 1 ਤਰੀਕ ਨੂੰ ਤਕੜੀ ਦਾ ਬਟਨ ਦਬਾ ਕੇ ਤਕੜੀ ਨੂੰ ਮਜ਼ਬੂਤ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਸੋ ਸਾਰਿਆਂ ਦਾ, ਜਿਹੜੇ ਤੁਹਾਡੇ ਚੈਨਲ ਦੇ ਸਰੋਤੇ ਦੇਖ ਰਹੇ ਇਸ ਟਾਈਮ ਆਪਣੀ ਵੀਡੀਓ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ ਬਖਸ਼ੀ ਦਾ ਬਹੁਤ ਬਹੁਤ।
ਧੰਨਵਾਦ ਜੀ।
ਸੋ ਬਿਲਕੁਲ ਇਹ ਸਨ ਸਾਡੇ ਨਾਲ abhishekbakshi ਜੀ, ਜੋ ਕਿ ਗਊਸ਼ਾਲਾ ਦੇ ਪ੍ਰਧਾਨ ਵੀ ਨੇ ਤੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਵੀ ਨੇ ਪੰਜਾਬ ਦੇ। ਗੱਲਬਾਤ ਕੀਤੀ ਹੈ ਬਹੁਤ ਸੁਚੱਜੇ ਢੰਗ ਨਾਲ, ਕਾਫੀ ਵਿਚਾਰਾਂ ਹੋਈਆਂ ਨੇ, ਅਹਿਮ ਵਿਚਾਰਾਂ ਹੋਈਆਂ ਨੇ, ਰਾਜਨੀਤਿਕ ਮਸਲਿਆਂ ਤੇ ਵੀ ਹੋਈਆਂ ਨੇ, ਪਰਿਵਾਰਕ ਮਸਲਿਆਂ ਤੇ ਵੀ ਹੋਈਆਂ ਨੇ। ਸੋ ਦੇਖਦੇ ਰਹੋ, ਕੈਮਰਾ ਪਰਸਨ ਮਨੀਸ਼ ਦੇ ਨਾਲ ਚਰਨਜੀਤ ਸਰ, Prime News 24 Jalandhar.